ਹੈਲੋ ਫਰੈਂਡਸ ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਨਾਂ ਨਾਲ ਸਾਂਝੀ ਕਰਨ ਜਾ ਰਿਹਾ ਵੇਸਵਾ ਵੀ ਮਾਂ ਹੈ ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ ਪਿੰਡ ਜਾ ਕੇ ਭੋਲਣਾ ਜਾਵੇਂ ਆਪਣੇ ਯਾਰ ਨੂੰ ਜੀਤੇ ਸਿਆਂ ਬਹੁਤ ਚਾਹ ਚੜੇ ਪਿੰਡ ਜਾਣ ਦਾ ਜਿਵੇਂ ਕੋਈ ਚੂੜੇ ਵਾਲੀ ਉਡੀਕਦੀ ਹੋਵੇ ਵੈਸੇ ਹੋਵੇ ਵੀ ਕਿਉਂ ਨਾ ਪਿੰਡ ਦੇ ਜਨਾਬ ਦਾ ਰੋਟੀ ਰੱਖਦਾ ਹੋਇਆ ਪੀਤਾ ਬੋਲਿਆ ਉਹ ਪੀਤੇ ਬਾਈ ਬੇਬੇ ਬਾਪੂ ਦੇ ਗੁਜ਼ਰ ਜਾਣ ਤੋਂ ਬਾਅਦ ਜਿਵੇਂ ਹੀ ਕੰਮ ਲੱਗਾ ਤੇ ਕੰਮ ਵਿੱਚ ਇੰਨਾ ਖੂਲ ਜਿਗਿਆ ਕਿ ਪਤਾ ਹੀ ਨਾ ਲੱਗਿਆ ਕਿ ਵਿਆਹ ਨਾ ਦੀ ਵੀ ਕੋਈ ਸ਼ੈ ਹੁੰਦੀ ਐ ਨਾਲੇ ਹੁਣ ਉਮਰ ਵੀ ਲੰਘ ਗਈ ਮੇਰੀ ਵਿਆਹ ਦੀ ਕਿਹੜੇ ਕੰਜਰ ਨੇ ਦੇਣੀ ਐ ਬੰਨੋ ਮੈਨੂੰ ਕਿ ਕੋਈ ਉਡੀਕਦੀ ਹੋਊ ਇਹ ਤਾਂ ਬਹੁਤ ਦੂਰ ਦੀ ਗੱਲ ਐ ਜੀ ਤਾਂ ਰੋਟੀ ਖਾਣ ਲਈ ਥਾਲ ਚੁੱਕਦਾ ਹੋਇਆ ਬੋਲਿਆ ਕੀ ਕਮੀ ਐ ਮੇਰੇ ਸੋਹਣੇ ਯਾਰ ਚ ਉੱਚਾ ਲੰਮਾ ਕੱਦ ਤੇ ਗੋਰਾ ਚਿੱਟਾ ਰੰਗ ਤੇ ਦੁੱਧ ਮੱਖਣ ਨਾਲ ਪਾਲਿਆ ਹੋਇਆ ਸਰੀਰ ਜੇ ਹੁਣ ਵੀ ਕੋਈ ਦੇਖ ਲੈ ਕੌਣ ਜਵਾਬ ਦਊ ਮੇਰੇ ਯਾਰ ਨੂੰ ਰੋਟੀ ਚੋਕਰੀ ਹੋਏ ਪੀਤੇ ਨੇ ਕਿਆ ਨਾ ਪੀਤੇ ਯਾਰ ਹੁਣ ਤਾਂ ਸਭ ਸਦਰਾ ਮਰੀਆਂ ਹੋਈਆਂ ਜਾਪੀਆਂ ਨੇ ਕੋਈ ਉਮੀਦ ਹੀ ਨਹੀਂ ਕਿ ਮੇਰੇ ਲਈ ਵੀ ਕੋਈ ਬਣਿਆ ਹੋ ਜੋ ਮੇਰੇ ਘਰ ਆਉਣ ਦੀ ਉਡੀਕ ਕਰ ਰਿਆ ਹੋਵੇ ਨਾਲੇ ਮੇਰੇ ਹਾਣੀ ਤਾਂ ਸਭ ਵਿਆਹ ਹੀ ਗਏ ਸਭ ਦੇ ਦੋ ਦੋ ਨਿਆਣੇ ਵੀ ਹੋ ਗਏ ਹੁਣੇ ਹੁਣ ਤੱਕ ਮੇਰੇ ਹਿੱਸੇ ਤਾਂ ਨ ਮੱਛੀਆਂ ਬੁੱਝੀਆਂ ਰੋਟੀਆਂ ਲਿਖੀਆਂ ਨੇ ਜੋ ਖਾ ਰਿਆ ਹਾਂ ਹੁਣ ਤਾਂ ਇਹ ਕਮਾਈ ਕਰਨ ਨੂੰ ਵੀ ਦਿਲ ਨਹੀਂ ਕਰਦਾ ਕਿ ਕਿਹੜੇ ਮੇਰੇ ਟੋਟ ਨੂੰ ਰੋ ਰਹੇ ਨੇ ਵੀ ਉਹਨਾਂ ਨੂੰ ਕੱਪੜੇ ਲਿਆ ਕੇ ਦੇਣੇ ਨੇ ਨਾ ਬਾਈ ਅਜੀ ਉਮਰੀ ਕੀ ਏ ਤੇਰੀ ਮੈਨੂੰ ਪੂਰਾ ਯਕੀਨ ਹੈ ਵੀ ਮੇਰੇ ਯਾਰ ਲਈ ਵੀ ਕੋਈ ਵਰਤ ਰੱਖਣ ਵਾਲੀ ਆਵੇਗੀ ਕਰਦੇ ਬੂਹੇ ਖੜੇ ਉਡੀਕਿਆ ਕਰੇਗੀ ਕਿ ਕਦੋਂ ਮੇਰਾ ਸੋਨਾ ਸਰਦਾਰ ਘਰ ਆਵੇਗਾ ਸੱਚ ਕਦੋਂ ਕੁ ਨਿਕਲਣਾ ਪਿੰਡ ਲਈ ਪੁੱਛਦਾ ਹੋਇਆ ਪੀਤਾ ਬੋਲਿਆ ਹਾਂ ਬਈ ਬਸ ਘੰਟੇ ਕੋ ਤੱਕ ਨਿਕਲਣਾ ਬਸ ਕੱਪੜੇ ਵਗੈਰਾ ਪਾਣੇ ਬਾਕੀ ਨੇ ਕਹਿੰਦਾ ਹੋਇਆ ਮੰਜੇ ਤੇ ਬੈਠ ਗਿਆ ਤੇ ਮਰੇ ਹੋਏ ਬੇਬੇ ਬਾਪੂ ਦੀ ਫੋਟੋ ਚੱਕ ਜਿਵੇਂ ਉਹਨਾਂ ਦੀ ਦੁਨੀਆ ਵਿੱਚ ਚਲਿਆ ਗਿਆ ਜਿਵੇਂ ਬੇਬੇ ਦੱਸ ਰਹੀ ਹੋਵੇ ਕਿ ਜੀਤੇ ਪੁੱਤ ਮੈਂ ਮੇਰੀ ਨੂੰ ਲਈ ਮੇਰੀ ਸੰਦੂਕੜੀ ਵਿੱਚ ਗਿਆਨੇ ਰੱਖੇ ਨੇ ਜੋ ਤੇਰੇ ਵਿਆਹ ਵੇਲੇ ਉਹਨੂੰ ਦੇਨੇ ਨੇ ਤੇ ਅੱਗੋਂ ਬਾਪੂ ਆਜਦਾ ਹੋਇਆ ਬੋਲਿਆ ਕਿ ਜੀਤੇ ਪੁੱਤ ਮੈਂ ਤੇਰੇ ਲਈ ਲਾਲ ਰੰਗ ਦੀ ਪੱਗ ਲੈ ਕੇ ਆਇਆ ਜੋ ਵਿਆਹ ਵੇਲੇ ਬੰਨਣੀ ਹੈ ਤੂੰ ਐਨੇ ਨੂੰ ਪੀਤੇ ਨੇ ਆਵਾਜ਼ ਲਗਾ ਦਿੱਤੀ ਜਿਵੇਂ ਜੀਤਾ ਬਾਪੂ ਨੂੰ ਖੁਸ਼ੀ ਨਾਲ ਦੱਸ ਰਿਹਾ ਹੋਵੇ ਕਿ ਦੇਖ ਬਾਪੂ ਹੁਣ ਤੇਰਾ ਜੀਤਾ ਇਨਾ ਕਮਾਊ ਹੋ ਗਿਆ ਕਿ ਆਰਤੀਏ ਕੋਲ ਗਿਆਨੇ ਪਈ ਆਪਣੀ ਪਹਿਲੀ ਆਰਤੀਏ ਕੋਲ ਛੜਵਾ ਲਈ ਹੈ ਤੇ ਹੁਣ ਪਿੰਡ ਜਾ ਕੇ ਖੁਦ ਖੇਤੀ ਕਰਨੀ ਹੈ ਤੇ ਤੇਰਾ ਡੱਬੀਆਂ ਵਾਲਾ ਪਰਨਾ ਬਨ ਕੇ ਘਰ ਖੁਦ ਮੁਖਤਿਆਰੀ ਕਰਨੀ ਹੈ ਨਾਲੇ ਉਹਨਾਂ ਸਾਰੇ ਸ਼ਰੀਕਾਂ ਨੂੰ ਦੱਸਣਾ ਹੈ ਕਿ ਅਜੇ ਸਰਦਾਰ ਕਰਮ ਸਿੰਘ ਦੀ ਜੜ ਅਜੇ ਬਾਕੀ ਹੈ ਐਨੇ ਪੀਤੇ ਨੇ ਦੁਬਾਰੇ ਆਵਾਜ਼ ਲਗਾਈ ਕਿ ਕਿਹੜੇ ਸੁਪਨੇ ਚਲਾ ਜਾਣਾ ਹੈ ਤਿਆਰ ਹੋ ਜਾ ਨਾਲੇ ਨਾ ਨਾ ਕੇ ਗੁਰਦੁਆਰਾ ਸਾਹਿਬ ਨਮਸਕਾਰ ਕਰ ਜਾਵੀਂ ਮੇਰੇ ਵੱਲੋਂ ਵੀ ਨਮਸਕਾਰ ਕਰ ਦੇਵੀਂ ਬਾਬਾ ਜੀ ਨੂੰ ਮੈਨੂੰ ਵੀ ਬਹੁਤ ਦਿਨ ਹੋ ਗਏ ਗੁਰਦੁਆਰੇ ਗਿਆ ਫਿਰ ਮੈਂ ਸਾਈਕਲ ਦੇਖ ਲੈਣਾ ਠੀਕ ਵੀ ਚੱਲਦਾ ਕਿ ਤੇਰੇ ਰਾਹ ਵਿੱਚ ਧੋਖਾ ਨਾ ਦੇ ਜਾਵੇ ਲੈ ਪੀਤੇ ਦੱਸ ਮੈਨੂੰ ਤਿਆਰ ਹੋਣ ਨੂੰ ਕੀ ਹੋਇਆ ਤਿਆਰ ਹੋਣ ਨੂੰ ਦੱਸ ਕਿ ਮੈਂ ਮਕਲਾਵੇ ਜਾਣਾ ਨਾਲੇ ਉਹਨੂੰ ਉਮਰ ਵੀ ਨਹੀਂ ਤਿਆਰ ਹੋਣ ਵਾਲੀ ਐਵੇਂ ਰਾਹ ਵਿੱਚ ਲੋਕ ਮੁਖੌਲ ਕਰਨਗੇ ਆਖੇ ਮੇਰੇ ਤੇ ਹੋਣੀ ਜਵਾਨੀ ਚੜੀ ਐ ਨਹੀਂ ਬਾਈ ਆ ਕੰਨ ਕਰਨਗੇ ਕੁਰਤੇ ਵਾਲਾ ਸੂਟ ਪਾ ਦੇਖੀ ਫਿਰ ਤੇਰੇ ਪਿੰਡ ਦੇ ਲੋਕ ਕਿਵੇਂ ਪੱਬਾ ਭਾਰ ਹੋ ਹੋ ਕੇ ਦੇਖਣਗੇ ਕਿ ਕਰਮੇ ਦਾ ਮੁੰਡਾ ਕਰਮੇ ਵਰਗਾ ਹੀ ਐ ਜਮੀ ਨਾਲੇ ਕੀ ਪਤਾ ਕੋਈ ਰਾਤ ਚ ਉਡੀਕ ਕਰ ਰਹੀ ਹੋਵੇ ਪੀਤਾ ਕੁਰਤਾ ਫੜਾਉਂਦਾ ਆ ਬੋਲਿਆ ਬਸ ਰਹਿਣ ਦੇ ਅਗਰ ਪੀਤਿਆ ਆਪਾਂ ਨੂੰ ਕਿਹੜੇ ਕੰਜਰ ਨੇ ਦੇਣੀ ਆ ਬੰਨੋ ਜੀਤਾ কুরਤਾ ਪਾਉਂਦਾ ਹੋਇਆ ਬੋਲਿਆ ਨਾ ਬਾਈ ਐਵੇਂ ਨਾ ਕਹਿ ਕਿਦਰੇ ਰੱਬ ਸੋਣੀ ਨਾ ਲਵੇ ਆਖੇ ਕੰਜਰਾਂ ਦਾ ਲਾਣਾ ਪਾਣਾ ਬਹੁਤ ਵੱਡਾ ਹੁੰਦਾ ਹੈ ਲੈ ਬਾਈ ਤੇਰਾ ਸਾਰਾ ਸਮਾਨ ਸਾਈਕਲ ਪਿੱਛੇ ਟੰਗਿਆ ਦੇਖ ਲੈ ਕੁਝ ਰਹਿ ਨਾ ਗਿਆ ਹੋਵੇ ਨਾਲੇ ਜਬ ਭੁੱਲਣਾ ਜਾਵੀਂ ਆਪਦੇ ਪੀਤੇ ਯਾਰ ਨੂੰ ਨਾਲੇ ਸੱਚ ਜੀਤੇ ਦੇ ਵਿਆਹ ਦੀ ਉਡੀਕ ਕਰੂੰਗਾ ਕੀਤਾ ਬੋਲਿਆ ਭੁੱਲਣੋਂ ਦੱਸ ਪੀਤਿਆ ਮੇਰਾ ਹੋਰ ਹੈਗਾ ਹੀ ਕੌਣ ਐਵੇਂ ਤੈਨੂੰ ਭੁੱਲ ਜੂੰ ਚੱਲ ਖਿਆਲ ਰੱਖੀਂ ਆਪਣਾ ਚੱਲਦਾ ਮੈਂ ਸਾਈਕਲ ਛੇੜਦਾ ਹੋਇਆ ਜੀਤਾ ਬੋਲਿਆ ਜੀਤੇ ਨੇ ਰਾਹ ਵਿੱਚ ਆਉਂਦੇ ਗੁਰਦੁਆਰਾ ਸਾਈ ਵਿਖੇ ਨਮਸਕਾਰ ਕਰਨ ਤੋਂ ਬਾਅਦ ਭਾਈ ਸਾਹਿਬ ਤੋਂ ਪ੍ਰਸ਼ਾਦ ਲੈ ਕੇ ਦੁਬਾਰਾ ਸਾਈਕਲ ਛੇੜ ਲਿਆ ਜੀਤਾ ਜੇ ਥੋੜੀ ਦੂਰੀ ਆਇਆ ਸੀ ਕਿ ਸਾਈਕਲ ਮੂਰੇ ਇੱਕਦਮ ਇੱਕ ਸੋਹਣੀ ਸਨਕੀ ਮੁਟਿਆਰ ਆ ਗਈ ਤੇ ਜੀਤੇ ਨੇ ਇੱਕਦਮ ਸਾਈਕਲ ਰੋਕ ਲਿਆ ਤੇ ਸਾਈਕਲ ਤੋਂ ਹੇਠਾ ਉਤਰ ਆਪਣਾ ਸਮਾਨ ਦੇਖਣ ਲੱਗਿਆ ਵੀ ਕਿਧਰੇ ਕੁਝ ਡਿੱਗਣਾ ਪਿਆ ਹੋਵੇ ਸਾਈਕਲ ਨਾਲ ਟਕਰਾਉਣ ਤੋਂ ਬਾਅਦ ਉਸ ਮੁਟਿਆਰ ਨੇ ਜੀਤੇ ਤੋਂ ਮਾਫੀ ਮੰਗੀ ਤੇ ਆਪਣਾ ਮੂੰਹ ਲੁਕੋ ਕੇ ਇੱਕ ਪਾਸੇ ਖੜੀ ਹੋ ਗਈ ਚਲੋ ਸ਼ੁਕਰੇ ਬਚ ਗਈ ਜੀਤਾ ਉਸ ਵਰਤਵਲ ਦੇਖ ਕੇ ਸਾਈਕਲ ਛੇੜਦਾ ਹੋਇਆ ਬੋਲਿਆ ਪਰ ਜੀਤੇ ਨੂੰ ਮੁਟਿਆਰ ਘਬराई ਹੋਈ ਲੱਗ ਰਹੀ ਸੀ ਤੇ ਉਹ ਪੁੱਛਣਾ ਚਾਹੁੰਦਾ ਸੀ ਕਿ ਉਸ ਨੇ ਉਸ ਨੂੰ ਦੇਖ ਕੇ ਮੂੰਹ ਕਿਉਂ ਲੁਕੋ ਲਿਆ ਹੈ ਐਨੇ ਨੂੰ ਮੁਟਿਆਰ ਹੀ ਬੋਲ ਪਈ ਕਿ ਵੇ ਸਰਦਾਰਾ ਮੈਨੂੰ ਆਪਣੇ ਨਾਲ ਲੈ ਜਾ ਮੈਂ ਵੀ ਲਾਗਲੇ ਪਿੰਡ ਵੱਲ ਜਾਣਾ ਹੈ ਜੀਤਾ ਇਹ ਸਭ ਸੁਣ ਕੇ ਘਬਰਾ ਗਿਆ ਤੇ ਬੋਲਿਆ ਮਾਫ ਕਰਨਾ ਜੀ ਮੈਂ ਤਾਂ ਪਿੰਡ ਦੇ ਅੱਧ ਤੀ ਕੀ ਜਾਣਾ ਹੈ ਸਰਦਾਰਾ ਮੈਂ ਸੁਨੀਲ ਸਰਦਾਰ ਕਿਸੇ ਦੀ ਗੱਲ ਨਹੀਂ ਮੋੜਦੇ ਜਿੱਥੇ ਤੀਕ ਤੁਸੀਂ ਜਾਣਾ ਅਸਾਂ ਨੂੰ ਵੀ ਲੈ ਜਾਓ ਰੱਬ ਭਲੀ ਕਰੂ ਮੈਂ ਹੱਥ ਜੋੜਦੀ ਆ ਜੀਤਾ ਇਹ ਸਭ ਸੁਣ ਕੇ ਰਾਜੀ ਹੋ ਗਿਆ ਤੇ ਉਸ ਮੁਟਿਆਰ ਨੂੰ ਸਾਈਕਲ ਮਗਰ ਬਿਠਾ ਲਿਆ ਤੇ ਉੱਥੋਂ ਚੱਲ ਪਿਆ ਜੀਤਾ ਸਾਰੇ ਰਾਹ ਚੁੱਪ ਰਿਹਾ ਤੇ ਉਸ ਮੁਟਿਆਰ ਨੇ ਹੀ ਹੌਸਲਾ ਕਰਕੇ ਪੁੱਛਿਆ ਸਰਦਾਰ ਜੀ ਤੁਸੀਂ ਕਿਹੜੇ ਪਿੰਡ ਨੂੰ ਚੱਲੇ ਹੋ ਕੁਝ ਸਮੇਂ ਬਾਅਦ ਜੀਤਾ ਬੋਲਿਆ ਜੀ ਮੈਂ ਲਾਗਲੇ ਪਿੰਡ ਜਾਣਾ ਮੈਂ ਮੇਰੇ ਪਿੰਡ ਬਹੁਤ ਸਮੇਂ ਬਾਅਦ ਜਾ ਰਿਹਾ ਹਾਂ ਜੇ ਤੁਸੀਂ ਕਿੰਦੇ ਘਰੋਂ ਜੀ ਇਹ ਸੁਣ ਕੇ ਮੁਟਿਆਰ ਚੁੱਪ ਰਹੀ ਤੇ ਕੁਝ ਸਮੇਂ ਬਾਅਦ ਬੋਲੀ ਕਿ ਤੁਸੀਂ ਤਾਂ ਕਿਹਾ ਸੀ ਵੀ ਮੈਂ ਪਿੰਡ ਦੇ ਆਦਤੀਕ ਜਾਣਾ ਜਿਵੇਂ ਡਰ ਗਿਆ ਸੀ ਵੀ ਪਿੰਡ ਦੇ ਲੋਕੀ ਕੀ ਕਹਿਣਗੇ ਵੀ ਜਿੱਥੇ ਪਤਾ ਨਹੀਂ ਕਿਸ ਨੇ ਮਗਰ ਬਠਾਈ ਫਿਰਦਾ ਪਰ ਤੁਸੀਂ ਨਹੀਂ ਦੱਸਿਆ ਕਿ ਕਿਹੜੇ ਘਰੇ ਜਾਣਾ ਨਾਲੇ ਤੁਸੀਂ ਐਵੇਂ ਆਪਣਾ ਮੂੰਹ ਕਿਉਂ ਲੁਕੋਇਆ ਕੁਝ ਸਮੇਂ ਬਾਅਦ ਮੁਟਿਆਰ ਬੋਲੀ ਤੇ ਕਹਿਣ ਲੱਗੀ ਕਿ ਮੇਰਾ ਲਾਗਦੇ ਪਿੰਡ ਕੋਈ ਨਹੀਂ ਤੇ ਨਾ ਹੀ ਮੇਰਾ ਕੋਈ ਘਰ ਪਤਾ ਹੈ ਮੈਂ ਤਾਂ ਸ਼ਹਿਰ ਵੇਸਵਾ ਦੇ ਕੋਠੇ ਵਿੱਚ ਕੰਮ ਕਰਦੀ ਸੀ ਆਪਣਾ ਗੁਜ਼ਾਰਾ ਕਰਦੀ ਸੀ ਪਰ ਉੱਥੇ ਜਿਹਾ ਜੰਗਲ ਰਾ ਸੀ ਕਿ ਬਾਪ ਦੀ ਉਮਰ ਦੇ ਲੋਕ ਵੀ ਆਪਣੇ ਹਵਸ ਦੀ ਭੁੱਖ ਲਈ ਹਰ ਗੰਦੀ ਹਰਕਤ ਕਰਦੇ ਸੀ ਕਿ ਹੁਣ ਮੈਂ ਇਹ ਸਭ ਤੋਂ ਪਰੇਸ਼ਾਨ ਹੋ ਕੇ ਉੱਥੋਂ ਭੱਜ ਆਈ ਇਸ ਕਰਕੇ ਮੈਂ ਆਪਣਾ ਮੂੰਹ ਲਕਾਇਆ ਏ ਕਿ ਮੈਨੂੰ ਕੋਈ ਪਹਿਚਾਣ ਨਾ ਸਕੇ ਤੇ ਉਸ ਖੁਦਾ ਅੱਗੇ ਅਰਦਾਸ ਕਰਕੇ ਉੱਥੋਂ ਭੱਜ ਆਈ ਇਹ ਸਭ ਸੁਣ ਕੇ ਜੀਤਾ ਸਹਿਮ ਗਿਆ ਤੇ ਸਾਈਕਲ ਰੋਕ ਲਿਆ ਜਿਵੇਂ ਉਸ ਮੁਟਿਆਰ ਦੀ ਅੱਖਾਂ ਵਿੱਚ ਛੰਝੂ ਦੇਖ ਕੇ ਠਰ ਗਿਆ ਹੋਵੇ ਹੁਣ ਉਹਨੂੰ ਤੋਂ ਸਾਈਕਲ ਹੋਰ ਅੱਗੇ ਨੂੰ ਚੱਲ ਨਹੀਂ ਰਿਹਾ ਸੀ ਤੇ ਪੁੱਛਣ ਲੱਗਾ ਜੀ ਹੁਣ ਤੁਸੀਂ ਕਿੱਧਰ ਜਾਓਗੇ ਪਿੰਡ ਪਹੁੰਚਾਂ ਤੀਕ ਤੇ ਰਾਤ ਹੋ ਜਾਵੇਗੀ ਜਿੱਤੇ ਨੇ ਪਿੰਡ ਦੀ ਫਿਰਨੀ ਤੇ ਸਾਈਕਲ ਰੋਕ ਲਿਆ ਤੇ ਉਸ ਮੁਟਿਆਰ ਨੂੰ ਕਿਹਾ ਕਿ ਜੀ ਮੇਰਾ ਪਿੰਡ ਆ ਗਿਆ ਇਹ ਸੁਣ ਕੇ ਮੁਟਿਆਰ ਸਾਈਕਲ ਤੋਂ ਉਤਰ ਗਈ ਤੇ ਲਾਗੇ ਹੀ ਖਲੋ ਗਈ ਜਿਵੇਂ ਉਡੀਕ ਕਰ ਰਹੀ ਹੋਵੇ ਕਿ ਜੇ ਮੈਨੂੰ ਜੀਤਾ ਆਪਣੇ ਨਾਲ ਜਾਣ ਲਈ ਕਹੇ ਸ਼ੁਕਰੀਆ ਸਰਦਾਰ ਜੀ ਤੁਸੀਂ ਮੇਰੀ ਮਦਦ ਕੀਤੀ ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਤੇਰੇ ਬਾਲ ਬੱਚੇ ਖੁਸ਼ ਰਹਿਣ ਰਾਬ ਤੇਨੂੰ ਭਾਗ ਲਾਵੇ ਇਹ ਕਹਿ ਕੇ ਉਹ ਤੋਂ ਤੁਰਨ ਲੱਗੀ ਜੀ ਤੁਸੀਂ ਇੰਨੀ ਰਾਤ ਨੂੰ ਕਿੱਧਰ ਜਾਓਗੇ ਜੀਤਾ ਇੱਕਦਮ ਬੋਲਿਆ ਪਤਾ ਨਹੀਂ ਜੀ ਤੁਸੀਂ ਫਿਕਰ ਨਾ ਕਰੋ ਮੈਨੂੰ ਤਾਂ ਹੁਣ ਆਦਤ ਪੈ ਗਈ ਹੈ ੱੱਕੇ ਖਾਣ ਦੀ ਜਿੱਥੇ ਨੀਂਦ ਆਈ ਰਾਤ ਕੱਟ ਲਵਾਂਗੇ ਕਿਸੇ ਧਰਮਸ਼ਾਲਾ ਜਾਂ ਗੁਰਦੁਆਰੇ ਵਿੱਚ ਜਿਵੇਂ ਜੀਤੇ ਦਾ ਜਮੀਰ ਨਹੀਂ ਮੰਨ ਰਿਹਾ ਸੀ ਵੀ ਉਹ ਇੰਨੀ ਰਾਤ ਨੂੰ ਉਸ ਮਟਿਆਰ ਨੂੰ ਕਿਧਰੇ ਜਾਣ ਲਈ ਕਹੇ ਜੀ ਤੁਸੀਂ ਸਵੇਰੇ ਚਲੇ ਜਾਣਾ ਰਾਤ ਨੂੰ ਜਾਣ ਦਾ ਖਤਰਾ ਨਾ ਉਠਾਓ ਤੁਸੀਂ ਮੇਰੇ ਘਰ ਚੱਲੋ ਜੀਤਾ ਬੋਲਿਆ ਸਰਦਾਰ ਜੀ ਤੁਹਾਡਾ ਨਾਂ ਕੀ ਹੈ ਮੁਟਿਆਰ ਨੇ ਪੁੱਛਿਆ ਹਾਂਜੀ ਮੇਰਾ ਨਾਂ ਜੀਤਾ ਸਿੰਘ ਹੈ ਇਹ ਸਾਰੇ ਮੈਨੂੰ ਜੀਤਾ ਕਹਿੰਦੇ ਨੇ ਤੇ ਤੁਹਾਡਾ ਕੀ ਨਾਂ ਹੈ ਜੀਤੇ ਨੇ ਆਪਣਾ ਨਾਂ ਦੱਸ ਕੇ ਪੁੱਛਿਆ ਜੀ ਮੇਰਾ ਨਾਂ ਰਾਣੋ ਹੈ ਬਹੁਤ ਵਧੀਆ ਨਾਂ ਹੈ ਜੀ ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ ਤੇ ਰਾਤ ਕੱਟ ਕੇ ਸਵੇਰੇ ਸਾਜਰੇ ਚਲੇ ਜਾਣਾ ਇਹ ਸੁਣ ਕੇ ਰਾਣੋ ਜੀਤੇ ਨਾਲ ਤੁਰ ਪਈ ਤੇ ਜੀਤੇ ਦਾ ਧੰਨਵਾਦ ਕਰਨ ਲੱਗੀ ਲਓ ਜੀ ਆਪਣਾ ਘਰ ਆ ਗਿਆ ਜੀਤੇ ਨੇ ਬੂਹਾ ਖੋਲਿਆ ਤੇ ਦੇਖਿਆ ਵਿਹੜੇ ਵਿੱਚ ਕੂੜਾ ਖਿਲਰ ਰਿਹਾ ਤੇ ਘਾਹ ਉਗਿਆ ਹੋਇਆ ਸੀ ਹਨੇਰਾ ਹੀ ਹਨੇਰਾ ਸੀ ਜਦੋਂ ਜੀਤੇ ਨੇ ਕਮਰੇ ਦਾ ਬੂਹਾ ਖੋਲਿਆ ਤੇ ਲੱਗਿਆ ਜਿਵੇਂ ਬੇਬੇ ਤੇ ਬਾਪੂ ਨੇ ਬੁੱਕਲ ਵਿੱਚ ਲੈ ਲਿਆ ਹੋਵੇ ਜੀਤਾ ਬੂਹੇ ਕੋਲ ਖੜਾ ਜਿਵੇਂ ਖੋ ਹੀ ਗਿਆ ਹੋਵੇ ਥੋੜੇ ਸਮੇਂ ਬਾਅਦ ਰਾણો ਬੋਲੀ ਜੀ ਅੰਦਰ ਚੱਲੋ ਤੇ ਜੀਤਾ ਅੰਦਰ ਚਲਿਆ ਗਿਆ ਜੀ ਤੁਸੀਂ ਮੰਜੇ ਤੇ ਬੈਠੋ ਮੈਂ ਰੋਟੀ ਦਾਲ ਦਾ ਹੀਲਾ ਕਰਦਾ ਏ ਕਹਿ ਕੇ ਜੀਤਾ ਦੁਕਾਨਵਾਲ ਚਲਿਆ ਗਿਆ ਰਾણો ਨੇ ਚੁੱਲ੍ਹਾ ਸਾਫ਼ ਕੀਤਾ ਤੇ ਸੋਚ ਰਹੀ ਸੀ ਕਿ ਹਾਜੇ ਮੈਨੂੰ ਡਰ ਕਿਉਂ ਨਹੀਂ ਲੱਗ ਰਿਹਾ ਤੇ ਕਿਉਂ ਨਹੀਂ ਲੱਗ ਰਿਹਾ ਕਿ ਦੁਨੀਆ ਆਦਮ ਖਾਨੀ ਹੈ ਕਿਉਂ ਨਹੀਂ ਮੈਨੂੰ ਐਵੇਂ ਦਾ ਪਹਿਲਾਂ ਮਿਲਿਆ ਐਨੇ ਨੂੰ ਜੀਤਾ ਆ ਗਿਆ ਤੇ ਚੁੱਲ੍ਹੇ ਦਾ ਸਾਰਾ ਸਮਾਨ ਤੇ ਰੋਟੀ ਪਕਾਉਣ ਲਈ ਆਟਾ ਤੇ ਖਾਣ ਲਈ ਆਚਾਰ ਲਿਆ ਕੇ ਰਾਨੋ ਨੂੰ ਫੜਾ ਦਿੱਤਾ ਤੇ ਚੁੱਲ੍ਹੇ ਤੇ ਦੀਵਾ ਜਗਾ ਦਿੱਤਾ ਲਓ ਜੀ ਮੈਂ ਰੋਟੀ ਬਣਾ ਦਿੰਨੀ ਆ ਤੁਸੀਂ ਆਪਣਾ ਸਮਾਨ ਠੀਕ ਕਰਕੇ ਰੱਖ ਦੇਵੋ ਤੇ ਰਾਨੋ ਚੁੱਲ੍ਹੇ ਕੋਲ ਬੈਠ ਗਈ ਤੇ ਪਾਣੀ ਲਿਉਣ ਲਈ ਗਿਆ ਜੀਤਾ ਨਾਲ ਦੇ ਘਰੋਂ ਪਾਣੀ ਦੀ ਬਾਲਟੀ ਭਰ ਲਿਆ ਆ ਬਾਲਟੀ ਰੱਖ ਕੇ ਅੰਦਰ ਚਲਾ ਗਿਆ ਤੇ ਬੇਬੇ ਬਾਪੂ ਦੀ ਫੋਟੋ ਕੱਢ ਕੇ ਫੋਟੋ ਅੱਗੇ ਦੀਵਾ ਜਗਾ ਦਿੱਤਾ ਤੇ ਦੱਸਣ ਲੱਗਾ ਵੀ ਹੁਣ ਮੈਂ ਆਪਣੇ ਘਰ ਹੀ ਰਹਿਣਾ ਤੇ ਖੇਤੀ ਕਰਕੇ ਗੁਜ਼ਾਰਾ ਕਰਨਾ ਐਨੇ ਨੂੰ ਰੋਟੀ ਬਣ ਗਈ ਤੇ ਰਾਣੋ ਨੇ ਰੋਟੀ ਖਾਣ ਲਈ ਜਿੱਤੇ ਅੱਗੇ ਰੱਖ ਦਿੱਤੀ ਤੇ ਆਪ ਵੀ ਖਾਣ ਲੱਗ ਪਈ ਦੋਵਾਂ ਨੇ ਰੋਟੀ ਖਾ ਲਈ ਤੇ ਜਿੱਤੇ ਨੇ ਦੂਜੇ ਕਮਰੇ ਦਾ ਬੂਹਾ ਖੋਲਿਆ ਤੇ ਸੌਣ ਲਈ ਬਿਸਤਰਾ ਚੁੱਕ ਕੇ ਰਾਣੋ ਨੂੰ ਕਿਹਾ ਤੁਸੀਂ ਇਸ ਕਮਰੇ ਵਿੱਚ ਹੀ ਸੌ ਜਾਣਾ ਰਾਣੋ ਜਿੱਤੇ ਬਾਰੇ ਸੋਚਦੀ ਰਹੀ ਕਿ ਐਵੇਂ ਦੇ ਲੋਕ ਵੀ ਇਸ ਧਰਤੀ ਤੇ ਪਈ ਨੇ ਰਾਣਵੀ ਰੱਬ ਦਾ ਸ਼ੁਕਰ ਕਰਦੀ ਹੋਈ ਸੌਂ ਗਈ ਤੇ ਅੱਧੀ ਕੋ ਰਾਤ ਨੂੰ ਰਾਣ ਨੂੰ ਅਜੀਬ ਜਿਹੀ ਆਵਾਜ਼ ਸੁਣਨ ਲੱਗੀ ਜਿਵੇਂ ਕੋਈ ਕਹਿ ਰਿਹਾ ਹੋਵੇ ਕਿ ਧੀਏ ਆ ਗਈ ਹੈ ਤੂੰ ਮੈਨੂੰ ਤੇਰੀ ਹੀ ਉਡੀਕ ਸੀ ਚੱਲ ਕੋਚਰ ਪਿੱਛੋਂ ਹੀ ਪਰ ਰਾਤ ਹੀ ਗਈ ਰਾਣੋ ਆਵਾਜ਼ ਸੁਣ ਕੇ ਘਬਰਾ ਗਈ ਤੇ ਮੰंजे ਤੇ ਬੈਠ ਗਈ ਤੇ ਦੇਖਿਆ ਤੇ ਲੱਗਿਆ ਜਿਵੇਂ ਜੀਤੇ ਦੀ ਮਾਤਾ ਹੋਵੇ ਪਰ ਉਹ ਤਾਂ ਹੀ ਦੁਨੀਆ ਨੂੰ ਕਈ ਸਾਲ ਪਹਿਲਾਂ ਲਵੀ ਦਾ ਕਹਿ ਗਈ ਸੀ ਕੀ ਦੇਖ ਰਹੀ ਹੈ ਪੁੱਤ ਮੈਂ ਤਾਂ ਜੀਤੇ ਦੀ ਬੇਬੇ ਆ ਬਹੁਤ ਉਡੀਕ ਕੀਤੀ ਹੈ ਕੀ ਕਦੋਂ ਜਿੱਤ ਆਵੇ ਤੇ ਆਪਣੇ ਨਾਲ ਇਸ ਘਰ ਦੀ ਨਵੀਂ ਲਾਣੇਦਾਰੀ ਲੈ ਕੇ ਆਵੇ ਮੈਨੂੰ ਤਾਂ ਤੂੰ ਬਹੁਤ ਸੋਹਣੀ ਲੱਗ ਰਹੀ ਹੈ ਮੈਂ ਤਾਂ ਤੇਰੇ ਲਈ ਲਾਲ ਰੰਗ ਦਾ ਸੂਰ ਤੇ ਫੁਲਕਾਰੀ ਵੀ ਲੈ ਕੇ ਰੱਖਿਆ ਤੂੰ ਆ ਮੇਰੇ ਨਾਲ ਦੇਖ ਮੇਰੀ ਸੰਦੂਕੜੀ ਕੋਲ ਜਿੱਤੇ ਦੀ ਬੇਬੇ ਨੇ ਰਾਣਾ ਨੂੰ ਸੰਦੂਕੜੀ ਖੋਲਣ ਲਈ ਕਿਹਾ ਰਾਣਾ ਨੇ ਉੱਠ ਕੇ ਸੰਦੂਕੜੀ ਖੋਲੀ ਤੇ ਸੂਰ ਤੇ ਫੁਲਕਾਰੀ ਦੇਖ ਕੇ ਹੈਰਾਨ ਹੋ ਗਈ ਬੇਬੇ ਜੀ ਮੈਨੂੰ ਮਾਫ ਕਰ ਦਿਓ ਮੈਂ ਇਸ ਦੇ ਬਿਲਕੁਲ ਵੀ ਲਾਇਕ ਨਹੀਂ ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੇਰਾ ਪਿੰਡ ਪਤਨ ਕੀ ਹੈ ਮੈਂ ਤਾਂ ਆਪਣੀ ਇੱਜ਼ਤ ਕਦੋਂ ਦੀ ਗਵਾਈ ਆਂ ਮੈਂ ਤਾਂ ਉਦੋਂ ਸੁਰਤੀ ਨਹੀਂ ਸੰਭਾਲੀ ਸੀ ਜਦੋਂ ਮੈਨੂੰ ਕਿਸੇ ਨੇ ਵੇਸਵਾ ਦੇ ਕੋਟੇ ਤੇ ਵੇਚ ਦਿੱਤਾ ਸੀ ਤੇ ਹੁਣ ਮੈਨੂੰ ਯਾਦਦਾ ਸੀ ਜਿਵੇਂ ਮੇਰੀ ਪਲਪਲ ਮੌਤ ਹੋ ਰਹੀ ਹੋਵੇ ਤੇ ਮੈਂ ਉੱਥੋਂ ਭੱਜ ਆਈ ਤੇ ਰਾਹ ਵਿੱਚ ਮੈਨੂੰ ਤੇਰਾ ਜਿੱਤਾ ਮਿਲਿਆ ਜੋ ਬੜੇ ਸਤਿਕਾਰ ਨਾਲ ਮੈਨੂੰ ਨਾਲ ਲੈ ਆਇਆ ਨਾ ਧੀਏ ਜੋ ਹੋ ਗਿਆ ਉਹਨੂੰ ਭੁੱਲ ਜਾ ਇਹ ਤਾਂ ਕਿਸਮਤ ਦੇ ਖੇਡਾਂ ਨੇ ਹੁਣ ਤੂੰ ਇੱਥੇ ਰਹਿ ਜਿਵੇਂ ਤੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੋਵੇਂ ਹੀ ਮੇਰਾ ਜਿੱਤਾ ਪੁੱਤ ਵੀ ਇਕੱਲਾ ਹੈ ਇਸ ਦੁਨੀਆ ਵਿੱਚ ਨਾਲੇ ਮੈਂ ਦੇਖਿਆ ਉਹ ਆਪਣੀ ਖੁਸ਼ੀ ਨਾਲ ਤੈਨੂੰ ਲੈ ਕੇ ਆਇਆ ਇੱਥੇ ਪਰ ਬੇਬੇ ਇਹ ਦੁਨੀਆ ਨੇ ਮੈਨੂੰ ਕਬੂਲ ਨਹੀਂ ਕਰਨਾ ਐਨਾ ਤਾਂ ਜੀਤੇ ਨੂੰ ਵੀ ਬਦਨਾਮ ਕਰ ਦੇਣਾ ਮੈਨੂੰ ਦੇਖ ਕੇ ਧੀਏ ਦੁਨੀਆ ਦਾ ਤਾਂ ਦਸਤੂਰ ਹੈ ਹਰ ਘਰ ਚਾਅ ਅੱਗ ਲਗਾ ਦੇਣ ਦਾ ਮੈਂ ਤਾਂ ਚਾਹੁੰਦੀ ਹਾਂ ਕਿ ਤੂੰ ਮੇਰੇ ਪੁੱਤ ਜੀਤੇ ਨਾਲ ਵਿਆਹ ਕਰਵਾ ਲੈ ਤੇ ਹੋਰ ਕਿੰਨਾ ਕੋਈ ਫੁੱਲਾਂ ਵਰਗੀ ਦੇਣ ਨੂੰ ਹੋਰ ਦੁੱਖ ਦੇਵੇਂਗੀ ਐਨੇ ਨੂੰ ਬਾਹਰੋਂ ਆਵਾਜ਼ ਆਈ ਜਿਵੇਂ ਜੀਤਾ ਵੇੜੇ ਵਿੱਚ ਭੱਜਿਆ ਫਿਰਦਾ ਹੋਵੇ ਤੇ ਕਹਿ ਰਿਹਾ ਸੀ ਮੈਡਮ ਨੇ ਚੁੱਲ੍ਹਾ ਵੀ ਨਹੀਂ ਠਕਿਆ ਸਵੇਰੇ ਚਾਹ ਵੀ ਕਰਨੀ ਐ ਮੀ ਆ ਗਿਆ ਹੁਣ ਭਿੱਜ ਜਾਣਾ ਸਾਰਾ ਜੀਤਾ ਮੀ ਦੇਖ ਕੇ ਵਾਪਸ ਅੰਦਰ ਹੀ ਵੜ ਗਿਆ ਪਰ ਚੁੱਲਾ ਟੱਕ ਲਈ ਰਾણો ਬਾਹਰ ਚਲੀ ਗਈ ਮੀ ਬਹੁਤ ਤੇਜ਼ ਸੀ ਤੇ ਰਾણો ਨੇ ਚੁੱਲਾ ਤਾਂ ਢੱਕ ਦਿੱਤਾ ਪਰ ਆ ਪੂਰੀ ਤਰ੍ਹਾਂ ਮੀ ਚ ਭਿੱਜ ਗਈ ਅੰਦਰ ਆਈ ਤਾਂ ਬੇਬੇ ਨੇ ਰਾણો ਨੂੰ ਕਿਹਾ ਕਿ ਸੰਦੂਕੜੀ ਖੋਲ ਕੇ ਮੇਰੇ ਪੁਰਾਣੇ ਲੀੜੇ ਪਾ ਲੈ ਨਹੀਂ ਬਿਮਾਰ ਹੋ ਜੰਗੀਆਂ ਸਾਹਮੇ ਪਈ ਨੇ ਬਹੁਤ ਸਮੇ ਦੀ ਰਾણો ਨੇ ਸੰਦੂਕੜੀ ਖੋਲ ਕੇ ਬੇਬੇ ਦੇ ਪੁਰਾਣੇ ਲੀੜੇ ਪਾ ਲਏ ਤੇ ਭਿੱਜਣ ਕਰਨ ਬੁਰੀ ਤਰ੍ਹਾਂ ਕੰਬ ਰਹੀ ਸੀ ਲੈਤੀ ਕੰਬਲ ਚ ਲੋਕ ਸੌਂ ਜਾ ਜੀ ਬੇਬੇ ਤੇ ਕੰਬਲ ਲੈ ਕੇ ਸੌ ਗਈ ਤੇ ਕੰਬਣੀ ਬਹੁਤ ਚੜ ਰਹੀ ਸੀ ਤੇ ਲੱਗ ਰਿਆ ਸੀ ਜਿਵੇਂ ਬੁਖਾਰ ਹੋ ਗਿਆ ਹੋਵੇ ਤਵੇਰ ਹੋ ਗਈ ਪਰ ਰਾਣ ਨੂੰ ਕੰਬਣੀ ਅਜੇ ਵੀ ਚੜ ਰਹੀ ਸੀ ਤੇ ਬਹੁਤ ਤੇਜ਼ ਬੁਖਾਰ ਵੀ ਹੋ ਗਿਆ ਸੀ ਰਾਣੋ ਦਾ ਬੁਖਾਰ ਨਾਲ ਬੁਰਾ ਹਾਲ ਹੋ ਰਿਹਾ ਸੀ ਤੇ ਉਤੋਂ ਦੀ ਸਾਰੀ ਰਾਤ ਲੰਘ ਗਈ ਸੀ ਕਮਦੀਦੀ ਸਵੇਰ ਹੋ ਗਈ ਸੀ ਪਰ ਉਸ ਨੂੰ ਪਤਾ ਹੀ ਨਹੀਂ ਸੀ ਕਿ ਸਵੇਰ ਹੋ ਗਈ ਜਿਵੇਂ ਉਸ ਨੂੰ ਕੋਈ ਸੂਰਤ ਨਹੀਂ ਸੀ ਜੀਤਾ ਉੱਠ ਕੇ ਰਾਣੋ ਦੇ ਕਮਰੇ ਵਿੱਚ ਆ ਗਿਆ ਇਆ ਕੇ ਬੇਬੇ ਬਾਪੂ ਦੀ ਫੋਟੋ ਅੱਗੇ ਦੀਵਾ ਜਗਾ ਦਿੱਤਾ ਤੇ ਫਿਰ ਬਾਹਰ ਆ ਕੇ ਚੁੱਲਾ ਦੇਖਿਆ ਤੇ ਚੁੱਲਾ ਟਕਿਆ ਹੋਇਆ ਸੀ ਤੇ ਚੁੱਲਾ ਦੇਖ ਕੇ ਚਾਹ ਰੱਖਣ ਲਈ ਅੰਦਰੋਂ ਪਤੀਲੀ ਲੈਣ ਗਿਆ ਤੇ ਦੇਖਿਆ ਰਾણો ਠੰਡ ਦੇ ਮਾਰੇ ਬੁਰੀ ਤਰ੍ਹਾਂ ਕੰਬ ਰਹੀ ਸੀ ਰਾણો ਰਾણો ਕਿਓਇਆ ਕੋਈ ਆਵਾਜ਼ ਨਹੀਂ ਆਈ ਜਿਵੇਂ ਰਾણો ਨੂੰ ਕੁਝ ਸੁਣ ਨਹੀਂ ਨਾ ਰਿਹਾ ਹੋਵੇ ਜਿੱਤੇ ਨੇ ਰਾણો ਉੱਤੋਂ ਕੰਬਲ ਉਤਾਰਿਆ ਤਾਂ ਦੇਖ ਕੇ ਘਬਰਾ ਗਿਆ ਰਾણો ਦਾ ਗੋਰਾ ਰੰਗ ਤਾਪ ਕਰਨ ਲਾਲ ਹੋਇਆ ਪਿਆ ਸੀ ਮੂੰਹ ਦੀ ਮਾਸੂਮੀਅਤ ਤੇ ਅੱਖਾਂ ਵਿੱਚੋਂ ਪਾਣੀ ਆ ਰਿਹਾ ਸੀ ਜੀਤਾ ਰਾਣੂ ਦੇਖ ਕੇ ਘਬਰਾ ਗਿਆ ਤੇ ਤੜਪੁੱਟਿਆ ਕਿ ਉਸ ਨੂੰ ਕੀ ਲੋੜ ਸੀ ਮੀਂਹ ਵਿੱਚ ਬਾਹਰ ਜਾਣ ਦੀ ਜੀਤੇ ਨੇ ਰਾਣੂ ਦੇ ਮੱਥੇ ਤੇ ਹੱਥ ਰੱਖਿਆ ਤਾਂ ਲੱਗ ਰਿਹਾ ਸੀ ਜਿਵੇਂ ਰਾਣੂ ਅੰਦਰ ਅੱਗ ਵੱਲ ਰਹੀ ਹੋਵੇ ਐਨਾ ਜ਼ਿਆਦਾ ਬੁਖਾਰ ਸੀ ਜੀਤੇ ਨੇ ਬਿਨਾਂ ਕਿਸੇ ਦੇਰੀ ਤੋਂ ਚੁੱਲ੍ਹੇ ਤੇ ਚਾਹ ਰੱਖ ਦਿੱਤੀ ਤੇ ਦੁੱਧ ਲੈਣ ਚਲਾ ਗਿਆ ਆਉਂਦੇ ਨੂੰ ਚਾਹ ਬਣ ਗਈ ਤੇ ਰਾਣੂ ਲਈ ਬਾਟੀ ਵਿੱਚ ਪਾ ਲੈ ਗਿਆ ਬੁਖਾਰ ਕਰ ਰਾਣੂ ਠੂਠਿਆ ਨਾ ਗਿਆ ਤਾਂ ਜੀਤੇ ਨੇ ਰਾਣੂ ਨੂੰ ਆਪਣੇ ਹੱਥਾਂ ਨਾਲ ਉਠਾ ਦਿੱਤਾ ਤੇ ਇੱਕ ਹੱਥ ਨਾਲ ਚਾਹ ਵਾਲੀ ਬਾਟੀ ਰਾਣੂ ਦੇ ਮੂੰਹ ਤੇ ਲਗਾ ਦਿੱਤੀ ਤੇ ਰਾਣੂ ਨੇ ਚਾਹ ਪੀ ਲਈ ਤੇ ਪੁੱਛਣ ਲੱਗਿਆ ਕਿ ਕੀ ਲੋੜ ਸੀ ਮੀਂਹ ਵਿੱਚ ਬਾਹਰ ਜਾਣ ਦੀ ਪਰ ਰਾਣੂ ਕੰਬਦੀ ਹੋਈ ਕੁਝ ਵੀ ਕਹਿ ਨਾ ਸਕੀ ਚਲ ਐਨੇ ਆਰਾਮ ਕਰ ਮੈਂ ਹਕੀਮ ਤੋਂ ਦਵਾਈ ਲੈ ਆਉਣਾ ਕਹਿ ਕੇ ਜਿੱਤਾ ਪਿੰਡ ਵੱਲ ਚਲਾ ਗਿਆ ਰਾਣੂ ਨੂੰ ਥੋੜੀ ਸੁਰਤ ਆ ਗਈ ਜਿਵੇਂ ਚਾਹ ਨੇ ਕੰਬਣੀ ਉਤਾਰ ਦਿੱਤੀ ਹੋਵੇ ਤੇ ਅੰਨੇ ਨੂੰ ਫਿਰ ਆਵਾਜ਼ ਆਈ ਨੀਤੀ ਇਹ ਕਿ ਲੋੜ ਸੀ ਬਾਹਰ ਜਾਣ ਦੀ ਹੋ ਗਈ ਨਾ ਬਿਮਾਰ ਰਾਣੂ ਸੁਣ ਕੇ ਮੁਸ਼ਕਿਲ ਨਾਲ ਓਠ ਖੜੀ ਹੋਈ ਤੇ ਕਹਿਣ ਲਗੀ ਕੋਈ ਨਾ ਬੇਬੇ ਜੀ ਬੁਖਾਰ ਹੀ ਐ ਠੀਕ ਹੋ ਜੂ ਧੀਏ ਮੈਂ ਤਾਂ ਤੈਨੂੰ ਦੱਸਣ ਆਈ ਸੀ ਕਿ ਆਪਣੇ ਘਰ ਤੋਂ ਸੱਜੇ ਪਾਸੇ ਸੱਤ ਘਰ ਛੱਡ ਕੇ ਪਾਲੋ ਦਾ ਘਰ ਐ ਉਹ ਮੇਰੀ ਭੈਣ ਵਰਗੀ ਐ ਉਹ ਵੀ ਕਿਸਮਤ ਦੀ ਮਾਰੀ ਕੱਲੀ ਐ ਜੀਤੇ ਨੂੰ ਕਹਿ ਦੇਈ ਕਿ ਪਾਲੋ ਨੂੰ ਬੁਲਾ ਲੈ ਆਵੇ ਕੰਮ ਕਰਨ ਲਈ ਜਦੋਂ ਤੱਕ ਤੂੰ ਠੀਕ ਨਹੀਂ ਹੁੰਦੀ ਐਨੇ ਨੂੰ ਬੂਹਾ ਖੜਕਦਾ ਤੇ ਜੀਤਾ ਦਵਾਈ ਲੈ ਕੇ ਆ ਗਿਆ ਲੈ ਮੈਡਮ ਤੋ ਆਰਾਮ ਨਹੀਂ ਹੁੰਦਾ ਮੋਜਾਂ ਨਾਲ ਬੈਠੀ ਐ ਲੈ ਦਵਾਈ ਲੈ ਲਵੀਂ ਮੈਂ ਤੇਰੇ ਲਈ ਖਿਚੜੀ ਬਣਾ ਲਈ ਚਾਵਲ ਲਿਆਵਾਂ ਜੀਤਾ ਮੰਝੇ ਦੇ ਸਹਰਾਣੇ ਦੁਆਰ ਰੱਖਣ ਲੱਗਾ ਐਨ ਨੂੰ ਰਾਣੋ ਨੇ ਜੀਤੇ ਦੀ ਬਾਹ ਫੜ ਲਈ ਤੇ ਫਿਰ ਡਰ ਕੇ ਜੀਤੇ ਦੀ ਬਾਹ ਛੱਡ ਦਿੱਤੀ ਕੀ ਹੋਇਆ ਰਾਣੋ ਕੋਈ ਗੱਲ ਹੈ ਤਾਂ ਦੱਸ ਦੇ ਰਾਣੋ ਨੇ ਕਿਹਾ ਕਿ ਬੇਬੇ ਆਈ ਸੀ ਜੀਤਾ ਹੱਸਦਾ ਹੋਇਆ ਲੈ ਬੇਬੇ ਤਾਂ ਮੈਨੂੰ ਕਦੋਂ ਦੀ ਛੱਡ ਗਈ ਉਦੋਂ ਤਾਂ ਮੈਨੂੰ ਅਜੇ ਜਵਾਨੀ ਚੜ੍ਹੀ ਸੀ ਨਹੀਂ ਬੇਬੇ ਆਈ ਸੀ ਰਾਣੋ ਨੇ ਫਿਰ ਕਿਹਾ ਤੈਨੂੰ ਸੁਪਨਾ ਆਇਆ ਹੋਣਾ ਹੁਣ ਸੌਂ ਜਾ ਰਾਤ ਤੈਨੂੰ ਨੀਂਦ ਨਹੀਂ ਆਈ ਚੰਗੀ ਤਰ੍ਹਾਂ ਜੀਤਾ ਬੋਲਿਆ ਹੈਰਾਨ ਹੋ ਗੁੱਸੇ ਨਾਲ ਤੁਹਾਨੂੰ ਸੁਣ ਨਹੀਂ ਰਿਹਾ ਮੈਂ پاگلਾਂ ਚੋ ਕਹਿ ਰਹੀ ਆ ਵੀ ਬੇਬੇ ਆਈ ਸੀ ਬੇਬੇ ਬਾਰੇ ਸੁਣ ਕੇ ਜੀਤਾ ਹੈਰਾਨ ਹੋ ਗਿਆ ਤੇ ਪੁੱਛਣ ਲੱਗਾ ਕਿ ਬੇਬੇ ਜੀ ਸੱਚੀ ਤੇਰੇ ਕੋਲ ਆਈ ਸੀ ਤੇ ਉਹਨਾਂ ਨੇ ਕੀ ਕਿਹਾ ਮੈਨੂੰ ਦੱਸ ਜਲਦੀ ਬੇਬੇ ਜੀ ਕਹਿ ਰਹੀ ਸੀ ਕਿ ਆਪਣੇ ਘਰ ਤੋਂ ਸੱਜੇ ਪਾਸੇ ਸੱਤ ਘਰ ਛੱਡ ਕੇ ਪਾਲੋ ਦਾ ਘਰ ਹੈ ਜੋ ਬੇਬੇ ਜੀ ਦੀ ਹਰ ਗੱਲ ਮੰਨਦੇ ਸੀ ਤੇ ਹੁਣ ਉਹਨਾਂ ਕਹਿ ਕੇ ਜਦੋਂ ਤੱਕ ਮੈਂ ਠੀਕ ਨਾ ਹੋ ਜਾਵਾਂ ਤੁਸੀਂ ਉਹਨਾਂ ਨੂੰ ਘਰ ਲੈ ਆਓ ਤੇ ਉਹਨਾਂ ਦਾ ਵੀ ਇਸ ਧਰਤੀ ਤੇ ਕੋਈ ਨਹੀਂ ਉਹ ਵੀ ਇਕੱਲੇ ਇਸ ਧਰਤੀ ਤੇ ਦੁੱਖ ਭੋਗ ਰਹੇ ਹਨ ਤੇ ਬੇਬੇ ਨੇ ਉਹਨਾਂ ਨੂੰ ਆਪਣੇ ਘਰ ਲਿਉਣ ਲਈ ਕਿਹਾ ਜੀਤਾ ਇਹ ਸੁਣ ਕੇ ਭੱਜ ਗਿਆ ਤੇ ਆਪਣੇ ਘਰ ਤੋਂ ਸੱਜੇ ਪਾਸੇ ਅਠਵੇਂ ਘਰ ਵੱੜ ਗਿਆ ਤੇ ਅੰਦਰ ਦੇਖਿਆ ਇੱਕ ਮਾਸੂਮ ਬੁੱਢਾ ਚਿਹਰਾ ਵੇੜੇ ਵਿੱਚ ਝਾੜੂ ਫੜੀ ਖੜਾ ਸੀ ਕੌਣ ਪੁੱਤ ਇਸ ਬੁਹੇ ਤਾਂ ਕੋਈ ਭੁੱਲ ਕੇ ਵੀ ਨਹੀਂ ਪੈਰ ਪਾਉਂਦਾ ਤੂੰ ਕੌਣ ਇਸ ਭਾਗਨ ਦੇ ਘਰ ਵੱੜ ਗਿਆ ਬੁੱਢੀ ਮਾਂ ਝਾੜੂ ਰੱਖਦੀ ਹੋਈ ਬੋਲੀ ਬੇਬੇ ਜੀ ਮੈਂ ਅਮਰ ਕੌਰ ਤੇ ਕਰਮ ਸਿੰਘ ਦਾ ਪੁੱਤਰ ਜੀਤਾ ਬੇਬੇ ਨੇ ਜੀਤੇ ਨੂੰ ਭੱਜ ਕੇ ਜੱਫੀ ਪਾ ਲਈ ਤੇ ਰੋਣ ਲੱਗ ਪਈ ਵੇ ਪੁੱਤ ਤੂੰ ਕਿੱਥੇ ਸੀ ਮੈਂ ਤੇਰਾ ਇੰਤਜ਼ਾਰ ਕਰਦੀ ਸੀ ਮੇਰੀ ਅਮਰੋ ਕਹਿ ਗਈ ਸੀ ਕਿ ਤੂੰ ਜੀਤੇ ਨੂੰ ਆਪਣੇ ਪੁੱਤ ਵਾਂਗ ਪਾਲਣਾ ਪਰ ਤੂੰ ਤੇ ਪਤਾ ਨਹੀਂ ਕਿੱਧਰ ਲੁੱਕ ਗਿਆ ਸੀ ਹੋ ਨਾ ਜਾਈ ਮੈਨੂੰ ਛੱਡ ਕੇ ਨਹੀਂ ਅਮਰੋ ਨੇ ਮੈਨੂੰ ਮਾਫ ਨਹੀਂ ਕਰਨਾ ਚੱਲ ਬੈਠ ਮੈਂ ਤੇਰੇ ਲਈ ਦੁੱਧ ਗਰਮ ਕਰਦੀ ਆਂ ਨਹੀਂ ਬੇਬੇ ਤੁਸੀਂ ਮੇਰੇ ਨਾਲ ਆਪਣੇ ਘਰ ਚੱਲੋ ਆਪਾਂ ਉੱਥੇ ਹੀ ਰਹਿਣਾ ਅੱਜ ਤੋਂ ਤੇ ਉੱਥੇ ਕੋਈ ਉਡੀਕ ਕਰ ਰਿਹਾ ਤੇਰੀ ਅੱਛਾ ਹੋਰ ਵੀ ਹੈ ਕੋਈ ਬਹੂ ਹੋਣੀ ਐ ਚੱਲ ਜਲਦੀ ਨਾਲ ਚੱਲ ਮੈਂ ਵੀ ਦੇਖਣੀ ਮੇਰੀ ਬਹੂ ਰਾਣੀ ਨੂੰ ਪਾਲੋ ਗੱਲਾਂ ਕਰਦੀ ਰਹੀ ਅੱਗੇ ਤੁਰ ਪਈ ਜੀਤਾ ਨੇ ਬੂਹੇ ਬੰਦ ਕਰਨ ਲੱਗਿਆ ਪਰ ਪਾਲੋ ਇੰਨੀ ਖੁਸ਼ ਸੀ ਕਿ ਇਕੱਲੇ ਹੀ ਗੱਲਾਂ ਮਾਰਦੀ ਹੋਈ ਉੱਤ ਚਲੀ ਗਈ ਜੀਤਾ ਬੂਹੇ ਬੰਦ ਕਰਦਾ ਪਿੱਛੇ ਰਹਿ ਗਿਆ ਜਦੋਂ ਅਮਰੋ ਪਾਲੋ ਦੇ ਘਰ ਆਈ ਤਾਂ ਦੇਖਿਆ ਕਿ ਮੰਜੇ ਤੇ ਇੱਕ 22 ਸਾਲ ਦੀ ਮੁਟਿਆਰ ਜੋ ਸੋਹਣੀ ਸੁਨੱਖੀ ਤੇ ਗੋਰੇ ਚਿੱਕੇ ਰੰਗ ਵਾਲੀ ਸੀ ਮੰਜੇ ਤੇ ਬੈਠੀ ਸੀ ਤਾਂ ਪਾਲੋ ਨੇ ਬਿਨਾਂ ਕੁਝ ਪੁੱਛੇ ਉਸ ਨੂੰ ਬੁੱਕਲ ਵਿੱਚ ਲੈ ਲਿਆ ਤੇ ਆਖਣ ਲੱਗੀ ਥੋੜੇ ਮੇਰੀ ਬਹੂ ਰਾਣੀ ਤਾਂ ਬਹੁਤ ਸੋਹਣੀ ਐ ਬਿਲਕੁਲ ਮੇਰੀ ਅਮਰੋ ਭੈਣ ਵਰਗੀ ਬਹੁਤ ਸੋਣੀ ਪਸੰਦ ਐ ਜੀਤੇ ਦੀ ਨਹੀਂ ਬੇਬੇ ਮੈਂ ਜੀਤੇ ਦੀ ਬਹੁ ਨਹੀਂ ਹਰਾਨੋ ਬੋਲੀ ਧੀਏ ਝੂਠ ਨਾ ਬੋਲ ਸੱਚੇ ਬੇਬੇ ਮੈਂ ਤੇ ਇੱਕ ਵੇਸਵਾ ਸੀ ਜੋਥੋਂ ਭੱਜ ਗਈ ਤੇ ਭੱਜਦੀ ਨੂੰ ਰਾਹ ਵਿੱਚ ਜੀਤਾ ਮਿਲਿਆ ਤੇ ਹਨੇਰਾ ਹੋਣ ਕਾਰਨ ਉਹ ਮੈਨੂੰ ਘਰ ਲੈ ਆਇਆ ਤੇ ਇੱਥੇ ਮੈਂ ਬਿਮਾਰ ਹੋ ਗਈ ਤੇ ਰਾਤੀ ਮੈਨੂੰ ਜੀਤੇ ਦੇ ਬੇਬੇ ਜੀ ਦਿਖਾਈ ਦਿੱਤੇ ਜਿਨ੍ਹਾਂ ਨੇ ਮੈਨੂੰ ਤੁਹਾਡੇ ਬਾਰੇ ਦੱਸਿਆ ਕਿ ਜੀਤਾ ਤੁਹਾਨੂੰ ਲੈ ਆਵੇ ਧੀਏ ਹੁਣ ਕਿੱਥੇ ਜਾਣਾ ਤੂੰ ਇੱਥੇ ਹੀ ਰਹਿ ਪਾਲੋ ਬੋਲੀ ਨਾ ਬੇਬੇ ਮੈਂ ਤੇ ਕੋਠੇ ਵਿੱਚ ਕੰਮ ਕਰਨ ਵਾਲੀ ਮੇਰੀ ਜ਼ਿੰਦਗੀ ਤਾਂ ਨਰਕ ਹੈ ਹੁਣ ਮੈਨੂੰ ਤਾਂ ਜਾਣਾ ਹੀ ਪੈਣਾ ਹੈ ਖੜੀ ਹੋ ਰਾਨੋ ਬੋਲੀ ਨਾ ਤੀ ਇੰਜ ਨਾ ਕੇ ਤੈਨੂੰ ਤਾਂ ਮੇਰੀ ਅਮਰੋ ਭੈਣ ਵੀ ਮਿਲੀ ਹੈ ਬਹੁਤ ਸਾਲਾਂ ਬਾਅਦ ਇਹ ਘਰ ਖੁੱਲਿਆ ਹੁਣ ਇਸ ਘਰ ਨੂੰ ਖੁੱਲਿਆ ਹੀ ਰਹਿਣ ਦੇ ਪਾਲੋ ਰਾਨੋ ਅੱਗੇ ਹੱਥ ਜੋੜਦੀ ਹੋਈ ਬੋਲੀ ਹੈਰਾਨੋ ਇਹ ਸਭ ਦੇਖ ਕੇ ਹੈਰਾਨ ਹੋ ਗਈ ਤੇ ਸੋਚਣ ਲੱਗੀ ਕਿ ਜਿਹੜੀ ਦੁਨੀਆ ਮੈਨੂੰ ਲੋਕਾਂ ਦੀ ਇਜਾਜ਼ਤ ਗਰਮ ਕਰਨ ਵਾਲੀ ਸਮਝਦੀ ਹੈ ਉਸ ਦੁਨੀਆ ਵਿੱਚ ਜੀਤੇ ਤੇ ਪਾਲੋ ਵਰਗੇ ਭਲੇ ਲੋਕ ਵੀ ਪਏ ਹਨ ਰਾਨੋ ਇਹ ਸਭ ਸੁਣ ਕੇ ਉੱਚੀ-ਚੀਂ ਰੋਣ ਲੱਗ ਪਈ ਜਿਵੇਂ ਕਈ ਸਦੀਆਂ ਤੋਂ ਰੋਣਾ ਚਾਹੁੰਦੀ ਸੀ ਤੇ ਜਿਵੇਂ ਉਸਨੇ ਰੋਕੇ ਆਪਣਾ ਸਾਰਾ ਅੰਦਰ ਧੋ ਲਿਆ ਹੋਵੇ ਐਨੇ ਨੂੰ ਜੀਤਾ ਆ ਗਿਆ ਤੇ ਰਾਣਾ ਨੂੰ ਰੋਂਦੀ ਦੇਖ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਕਹਿਣ ਲੱਗਾ ਕਿ ਚੁੱਪ ਕਰ ਜਾਵੇ ਉਸ ਕੋਲੋਂ ਰੋਂਦੀ ਦੇਖੀ ਨਹੀਂ ਜਾਂਦੀ ਤੇ ਪੁੱਛਣ ਲੱਗਾ ਕਿ ਉਹ ਹੁਣ ਇੱਥੇ ਹੀ ਰਹੇਗੀ ਰਾਣਾ ਨੂੰ ਵੀ ਜੀਤੇ ਦਾ ਪਿਆਰ ਦੇਖ ਉਸ ਕੋਲ ਰਹਿਣ ਲਈ ਰਾਜੀ ਹੋ ਗਈ ਹਾਂ ਪੁੱਤ ਮੈਂ ਵੀ ਉਸ ਨੂੰ ਇਹੀ ਸਮਝਾ ਰਹੀ ਸੀ ਕਿ ਹੁਣ ਇੱਥੇ ਹੀ ਰਹੇ ਮੈਂ ਅੱਜ ਹੀ ਗੁਰਦੁਆਰਾ ਸਾਹਿਬ ਜਾ ਕੇ ਬਾਬਾ ਜੀ ਨੂੰ ਕਹਿਨੀ ਹੈ ਕਿ ਮੇਰੇ ਪੁੱਤ ਦੇ ਆਨੰਦ ਪੜ ਦੇਵੇ। ਇਹ ਕਹਿ ਕੇ ਪਾਲੋ ਗੁਰਦੁਆਰੇ ਚਲੀ ਗਈ। ਬਾਬਾ ਜੀ ਨੇ ਦੋਵਾਂ ਦਾ ਕਾਰਜ ਪੂਰਾ ਕਰਦੇ ਹੋਏ ਦੋਵਾਂ ਦੇ ਭਲੇ ਦੀ ਅਰਦਾਸ ਕਰ ਦਿੱਤੀ। ਜੀਤੇ ਦੇ ਰਾਣੋ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ ਤੇ ਅਦਰ ਪਾਲੋ ਨੂੰ ਵੀ ਸੁੱਖ ਦੀ ਰੋਟੀ ਮਿਲਣ ਲੱਗ ਪਈ ਤੇ ਇਕੱਲਾਪਨ ਦੂਰ ਹੋ ਗਿਆ। ਪਾਲੋ ਨੂੰ ਉਸ ਦਾ ਪੁੱਤ ਤੇ ਧੀਾਂ ਵਰਗੀ ਨੂੰ ਮਿਲ ਗਈ। ਉਧਰ ਜੀਤੇ ਨੇ ਆਪਣੀ ਖੇਤੀ ਵੀ ਕਰਨੀ ਸ਼ੁਰੂ ਕਰ ਦਿੱਤੀ ਤੇ ਪਿੰਡ ਵਿੱਚ ਦੁਬਾਰਾ ਆਪਣੇ ਬਾਪੂ ਕਰਮ ਸਿੰਘ ਦਾ ਨਾਂ ਚਲਾ ਦਿੱਤਾ। ਹੁਣ ਵਿਆਹ ਨੂੰ ਪੂਰਾ 1 ਸਾਲ ਹੋ ਗਿਆ ਸੀ ਤੇ ਰਾਣੋ ਦੀ ਕੁੱਖ ਵੀ ਹਰੀ ਹੋ ਗਈ ਸੀ ਤੇ ਕੁਝ ਦਿਨਾਂ ਬਾਅਦ ਰਾਣੋ ਦੇ ਘਰ ਇੱਕ ਬੱਚੇ ਨੇ ਜਨਮ ਲੈ ਲਿਆ ਸੀ ਪਾਲੋ ਰਾਣੋ ਦੇ ਹੋਏ ਬੱਚੇ ਦੇ ਲੱਡੂ ਸਾਰੇ ਪਿੰਡ ਵਿੱਚ ਵੰਡਦੀ ਫੇਰ ਰਹੀ ਸੀ ਦੋਸਤੋ ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੇਕਰ ਕਹਾਣੀ ਵਧੀਆ ਲੱਗੀ ਕਹਾਣੀ ਨੂੰ ਲਾਈਕ ਸ਼ੇਅਰ ਤੇ ਚੈਨਲ ਬਿਊਟੀਅਰ ਸਟੋਰੀਜ਼ ਪੰਜਾਬੀ ਨੂੰ ਸਬਸਕ੍ਰਾਈਬ ਜਰੂਰ ਕਰਨਾ ਮਿਲਦੇ ਆਈਏ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ